ਜਿੱਦਾਂ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕਿਸੇ ਦੇ ਘਰੇ ਕੋਈ ਨਿਆਣਾ ਜਾ ਕੇ ਖੇਡਦਾ ਨਹੀਂ, ਨਾ ਹੀ ਅੱਜ ਕੱਲ੍ਹ ਮਤਲਬ ਲੋਕ ਇੰਨਾ ਇੰਟਰਸਟਿਡ ਹੀ ਨਹੀਂ ਹੁੰਦੇ ਕਿ ਆਪਣੇ ਨਿਆਣਿਆਂ ਨੂੰ ਕਿਸੇ ਦੇ ਘਰੇ ਭੇਜ ਦੇਣ। ਪਰ ਜਦੋਂ ਅਸੀਂ ਜਵਾਕ ਹੁੰਦੇ ਸੀਗੇ, ਅਸੀਂ ਇੱਦਾਂ ਦੇ ਢੀਠ ਜਵਾਕ ਹੁੰਦੇ ਸੀਗੇ ਜਿਨ੍ਹਾਂ ਦੇ ਘਰੇ ਅਸੀਂ ਵੜ ਜਾਂਦੇ ਸੀਗੇ ਨਾ, ਅਤੇ 8-8 ਘੰਟੇ ਦੀ ਸ਼ਿਫਟ ਲਾ ਕੇ ਨਿਕਲਦੇ ਸੀ ਖੇਡ ਕੂਦ ਕੇ, ਅਤੇ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੁੰਦਾ ਸੀ ਇਸ ਗੱਲ ਦੇ ਵਿੱਚ ਕਿ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਘਰੋਂ ਕੱਢਿਆ ਜਾਵੇ। ਹੁਣ ਕਿਉਂਕਿ ਗੁਆਂਢ ਦਾ ਮੂੰਹ ਮੱਥਾ ਲੱਗਦਾ ਹੁੰਦਾ ਸੀ, ਉਹ ਸਾਨੂੰ ਬੇਇੱਜ਼ਤ ਕਰਕੇ ਤਾਂ ਕੱਢ ਨਹੀਂ ਸੀ ਸਕਦੇ ਕਿ ਨਿਕਲੋ ਸਾਡੇ ਘਰੋਂ ਬਾਹਰ। ਤੋ ਉਹਨਾਂ ਕੋਲ ਥਰਡ ਅਤੇ ਥਿੱਗੜ ਕਲਾਸ ਕੁਛ ਕੁ ਹੁੰਦੇ ਸੀ ਆਈਡੀਏ ਜਿਹੜੇ ਉਹ ਅਪਣਾਉਂਦੇ ਹੁੰਦੇ ਸੀ, ਜਿਨ੍ਹਾਂ 'ਚ ਸਭ ਤੋਂ ਪਹਿਲੇ ਨੰਬਰ 'ਤੇ ਆਉਂਦਾ ਸੀਗਾ ਬਿਜਲੀ ਦਾ ਮੀਟਰ ਚੱਕ ਦੇਣਾ, ਕਿ ਇਹਨਾਂ ਨੂੰ ਲੱਗੇ ਕਿ ਬਿਜਲੀ ਚਲੀ ਗਈ ਆ, ਹੁਣ ਤਾਂ ਘਰੇ ਜਾਣਾ ਹੀ ਪੈਣਾ। ਬਟ ਅਸੀਂ ਵੀ ਇੰਨੇ ਕੁੱਤੇ ਦੇ ਵੱਢੇ ਹੁੰਦੇ ਸੀ, ਅਸੀਂ ਆਪ ਜਾ ਕੇ ਮੀਟਰ ਠੀਕ ਕਰ ਆਉਂਦੇ ਹੁੰਦੇ ਸੀ ਇਹ ਗੱਲ ਕਹਿ ਕੇ ਕਿ ਸਾਨੂੰ ਪਤਾ ਲੱਗ ਗਿਆ ਕਿ ਤੁਸੀਂ ਮੀਟਰ ਚੱਕਦੇ ਆ। ਪਰ ਅਸੀਂ ਕਦੇ ਵੀ ਇੱਦਾਂ ਨਹੀਂ ਫੀਲ ਕੀਤਾ, ਆਪਣੇ ਦਿਲ ਦੇ ਵਿੱਚ ਬੇਇੱਜ਼ਤੀ ਜਿਹੀ ਨਹੀਂ ਮਹਿਸੂਸ ਕੀਤੀ ਕਿ ਸਾਨੂੰ ਕੋਈ ਇੰਨਾ ਫੋਰਸਫੁਲੀ ਕੱਢਣ 'ਤੇ ਪੂਰਾ ਟੱਬਰ ਲੱਗਿਆ ਹੋਇਆ, ਪੂਰੇ ਟੱਬਰ ਦੀ ਪੂਰੀ ਵਿਉਂਤਾਂ ਬਣਾਉਣ ਲੱਗੇ ਹੋਏ ਆ, ਪੂਰੀਆਂ ਸਕੀਮਾਂ ਕਰਨ ਲੱਗੇ ਕਿ ਇਹਨਾਂ ਨੂੰ ਕਿੱਦਾਂ ਕੱਢਿਆ ਜਾਵੇ। ਫਿਰ ਐਟ the and ਹਾਰ ਥੱਕ ਕੇ ਉਹਨਾਂ ਨੇ ਕਹਿਣਾ, ਪੁੱਤ ਤੁਹਾਡੀ ਮੰਮੀ ਬੁਲਾਉਂਦੀ ਹੈ, ਜਾਓ। ਅਤੇ ਇੱਕ ਅੱਧੀ ਵਾਰ ਤਾਂ ਅਸੀਂ ਇਸ ਝਾਂਸੇ 'ਚ ਆ ਗਏ ਕਿ ਘਰੇ ਚਲੇ ਗਏ ਅਸੀਂ। ਜਦੋਂ ਅਸੀਂ ਘਰੇ ਜਾ ਕੇ ਮੰਮੀ ਨਾਲ ਡਾਇਰੈਕਟ ਗੱਲ ਕੀਤੀ, ਮੰਮੀ ਕਿ ਮੈਂ ਤਾਂ ਬੁਲਾਇਆ ਹੀ ਨਹੀਂ ਸੀ। ਫਿਰ ਅਸੀਂ ਦੁਬਾਰਾ ਉਹਨਾਂ ਦੇ ਘਰੇ ਵਾਪਸ ਫੇਰ ਚਲੇ ਜਾਂਦੇ ਸੀਗੇ। ਜਿੱਦਾਂ ਹੁਣ ਕਈ ਵਾਰ ਉਹ ਦਰਵਾਜ਼ਾ ਨਹੀਂ ਸੀ ਖੋਲ੍ਹਦੇ ਇਹ ਸੋਚ ਕੇ ਕਿ ਇਹਨਾਂ ਨੂੰ ਲੱਗੇ ਕਿ ਘਰੇ ਕੋਈ ਨਹੀਂ, ਪਰ ਅਸੀਂ ਕੰਧਾਂ ਵੀ ਟੱਪ ਜਾਂਦੇ ਸੀਗੇ ਉਹਨਾਂ ਦੀਆਂ ਕਿ ਨਹੀਂ, ਸਾਨੂੰ ਪਤਾ ਕਿ ਤੁਸੀਂ ਘਰ ਦੇ ਅੰਦਰ ਹੀ। ਜਦੋਂ ਤੱਕ ਅਸੀਂ ਦਰਵਾਜ਼ਾ ਉਹਨਾਂ ਦੇ ਕਮਰੇ ਤੱਕ ਨਹੀਂ ਸੀ ਨਾ ਚਲੇ ਜਾਂਦੇ ਦਰਵਾਜ਼ਾ ਖੜਕਾ ਕੇ ਦੁਪਹਿਰ ਨੂੰ, ਉਦੋਂ ਤੱਕ ਅਸੀਂ ਹਟਦੇ ਨਹੀਂ ਸੀ ਕਦੇ। ਅਸੀਂ ਉਹਨਾਂ ਨੂੰ ਇਕੱਲੇ ਨਹੀਂ ਰਹਿਣ ਦਿੱਤਾ ਗੁਆਂਢੀਆਂ ਨੂੰ।
ਜਦੋਂ ਅਗਲੇ ਨੇ ਖਾਣਾ ਪੀਣਾ ਵੀ ਹੁੰਦਾ, ਅਗਲਾ ਲੁਕ ਲੁਕ ਕੇ ਖਾਣ ਦੀ ਟਰਾਈ ਕਰਦਾ।
ਅਸੀਂ ਵਿੱਚ ਵੜ ਜਾਂਦੇ ਸੀ ਇਹ ਗੱਲ ਕਹਿ ਕੇ ਕਿ ਨਹੀਂ, ਉੱਦਾਂ ਤਾਂ ਸਾਨੂੰ ਭੁੱਖ ਨਹੀਂ ਹੈਗੀ, ਪਰ ਜਿੱਦਾਂ ਹੁਣ ਤੁਹਾਡੇ ਕੋਲ ਉਹਨਾਂ ਨੂੰ ਮੋਰਲੀ ਅਸੀਂ ਇਹ ਹਿਊਮੀਲੇਟ ਕਰਦੇ ਸੀਗੇ ਕਿ ਸਾਡੇ ਸਾਹਮਣੇ ਬੈਠ ਕੇ ਤੁਸੀਂ ਇੱਦਾਂ ਖਾ ਨਹੀਂ ਸਕਦੇ ਇਕੱਲੇ, ਤੇ ਉਹਨਾਂ ਦੇ ਕੰਨਾਂ ਨੂੰ ਹੱਥ ਲਵਾ ਦਿੰਦੇ ਸੀ ਅਸੀਂ ਇਸ ਗੱਲ ਦੇ ਉੱਤੇ ਕਿ ਉਹ ਅੱਕ ਕੇ ਕਹਿ ਦਿੰਦੇ ਹੁੰਦੇ ਸੀਗੇ ਕਿ ਭਰਾਵੋ ਹੁਣ ਸੱਚੀ ਚਲੇ ਜਾਓ, ਸਾਡੇ ਮੁੰਡਾ ਬਹੁਤ ਥੱਕ ਗਿਆ, ਇਹਨੇ ਸੌਣਾ, ਇਹਨੂੰ ਬੁਖਾਰ ਚੜ੍ਹ ਜਾਣਾ ਹੈ, ਪਿਛਲੇ ਸਾਲ ਇਹਨੂੰ ਕਾਲੇ ਪੀਲੀਏ ਦਾ ਟੀਕਾ ਲਵਾ ਕੇ ਆਏ, ਹੁਣ ਤੁਸੀਂ ਚੱਲ ਜਾਓ, ਜੇ ਜ਼ਿਆਦਾ ਇਹਨੇ ਖੇਡ ਲਿਆ ਤਾਂ ਇਹਨੇ ਮਰ ਮੁਰ ਜਾਣਾ, ਤੁਸੀਂ ਚੱਲ ਜਾਓ। ਪਰ ਅਸੀਂ ਕਦੇ ਵੀ ਇਹ ਡੈਡੀਕੇਸ਼ਨ ਨਹੀਂ ਛੱਡੀ ਕਿਸੇ ਉਹਨਾਂ ਦਾ ਘਰ ਛੱਡ ਕੇ ਇੱਜ਼ਤ ਦੇ ਨਾਲ ਘਰੇ ਆ ਜਾਈਏ। ਚਾਹੇ ਸਾਨੂੰ ਬੇਇੱਜ਼ਤ ਕਰਦੇ ਸੀ ਉਹ, ਸਾਨੂੰ ਸੁਣਾਉਂਦੇ ਸੀਗੇ ਕਿ ਤੁਹਾਨੂੰ ਹੋਰ ਕੋਈ ਕੰਮ ਨਹੀਂ ਹੈਗਾ ਕਿ ਤੁਸੀਂ ਇੱਥੇ ਆ ਕੇ ਬਹਿ ਜਾਂਦੇ ਹੋ ਸਵੇਰ ਤੋਂ ਸ਼ਾਮ ਤੱਕ, ਕਿੰਨੇ ਬੇਸ਼ਰਮ ਲੋਕ ਹੋ ਤੁਸੀਂ, ਤੁਹਾਡੇ ਘਰ ਦੇ ਸਾਨੂੰ ਘਰੇ ਵਾੜ ਕੇ ਰਾਜੀ ਹੁੰਦੇ। ਪਰ ਅਸੀਂ ਕਦੇ ਵੀ ਹਿੰਮਤ ਨਹੀਂ ਛੱਡੀ।